Peera Fakira Di Nagri channel ਤੇ ਅੱਜ ਮੈਂ ਮਾਤਾ ਮਸਾਣੀ ਜੀ ਦਾ ਦੇਸੀ ਸ਼ਾਬਰ ਮੰਤਰ ਲੈ ਕੇ ਹਾਜ਼ਰ ਹੋਇਆ ਹਾਂ। ਇਸ ਮੰਤਰ ਦੇ ਨਾਲ ਤੁਸੀਂ ਬਹੁਤ ਲੋਕਾਂ ਦਾ ਭਲਾ ਕਰ ਸਕਦੇ ਆ, ਬਹੁਤ ਫਾਇਦਾ ਲੈ ਸਕਦੇ ਆ। ਇਸ ਮੰਤਰ ਦੇ ਨਾਲ ਕਿਤੇ ਵੀ ਕੋਈ ਕੀਤਾ ਕਰਾਇਆ ਹੋਵੇ, ਕੋਈ ਲੱਗਾ ਲਗਾਇਆ ਹੋਵੇ, ਕੋਈ ਭੂਤ ਚੜੇਲ ਹੋਵੇ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ, ਤਾਂ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਦੇ ਨੂੰ ਹੱਲ ਕਰਨੇ ਦੇ ਲਈ ਤੁਸੀਂ ਇਸ ਦੇਸੀ ਸ਼ਾਬਰ ਮੰਤਰ ਦੇ ਨਾਲ ਇਲਾਜ ਕਰ ਸਕਦੇ ਆ। ਲੇਕਿਨ ਇਸ ਸ਼ਾਬਰ ਮੰਤਰ ਨੂੰ ਪਹਿਲਾਂ ਤੁਹਾਨੂੰ ਸਿੱਧ ਕਰਨਾ ਪਵੇਗਾ। ਸਿੱਧ ਕਰਨੇ ਦੀ ਵਿਧੀ ਦੱਸੀ ਜਾਵੇਗੀ, ਵਿਧੀ ਦੇ ਅਨੁਸਾਰ ਹੀ ਸਿੱਧ ਕਰਕੇ ਇਸ ਸ਼ਾਬਰ ਮੰਤਰ ਦੇ ਨਾਲ ਤੁਸੀਂ ਕਿਸੇ ਨੂੰ ਜਲ ਪੜ੍ਹ ਕੇ ਵੀ ਦੇ ਸਕਦੇ ਆ, ਕਿਸੇ ਲਈ ਵਿਭੂਤੀ ਪੜ੍ਹ ਕੇ ਵੀ ਦੇ ਸਕਦੇ ਆ, ਕਿਤੇ ਧਾਗਾ ਬਣਾ ਕੇ ਵੀ ਇਸ ਮੰਤਰ ਦੇ ਨਾਲ ਤੁਸੀਂ ਦੇ ਸਕਦੇ ਆ, ਲੋਕਾਂ ਦਾ ਫਾਇਦਾ ਹੋਵੇਗਾ। ਖਾਸ ਕਰਕੇ ਗੱਦੀਆਂ ਵਾਲੇ ਵੀਰਾਂ ਲਈ ਇਸ ਮਾਤਾ ਮਸਾਣੀ ਦੇ ਦੇਸੀ ਸ਼ਾਬਰ ਮੰਤਰ ਦਾ ਬਹੁਤ ਹੀ ਫਾਇਦਾ ਹੋਵੇਗਾ। ਸੋ ਦੋਸਤੋ, ਹੁਣ ਇਸ ਸ਼ਾਬਰ ਮੰਤਰ ਨੂੰ ਚਲਾਉਣ ਦੇ ਲਈ ਸਭ ਤੋਂ ਪਹਿਲਾਂ ਕੀ ਕੀ ਭੋਗ ਪ੍ਰਸ਼ਾਦ ਚਾਹੀਦਾ, ਕਿੰਨਾ ਸਮਾਂ ਲੱਗੇਗਾ? ਇਕਤਾਲੀ ਦਿਨ ਦਾ ਸਮਾਂ ਲੱਗੇਗਾ ਔਰ ਇਕਤਾਲੀ ਦਿਨ ਜਿਸ ਦਿਨ ਵੀ ਤੁਸੀਂ ਸ਼ੁਰੂ ਕਰਨਾ, ਪਹਿਲੇ ਦਿਨ ਤੇ ਆਖਰੀ ਦਿਨ ਇਹ ਭੋਗ ਪ੍ਰਸ਼ਾਦ ਆਪਾਂ ਨੇ ਮਹਾ ਮਾਈ ਜਾਣੀ ਕਿ ਮਾਤਾ ਮਸਾਣੀ ਦੇ ਨੂੰ ਦੇਣਾ ਹੈ, ਜਾਂ ਕਿਤੇ ਉਜਾੜ ਦੇ ਵਿੱਚ, ਜਾਂ ਕਿਤੇ ਪਾਣੀ ਦੇ ਲਾਗੇ, ਜਾਂ ਕਿਤੇ ਸ਼ਮਸ਼ਾਨ ਦੇ ਵਿੱਚ ਵੀ ਇਹ ਸਾਰਾ ਸਮਾਨ ਦੇ ਸਕਦੇ ਹਾਂ। ਸੋ ਦੋਸਤੋ, ਉਹ ਸਮਾਨ ਕਿਹੜਾ ਹੈ ਭੋਗ ਪ੍ਰਸ਼ਾਦ, ਉਹ ਇਸ ਤਰ੍ਹਾਂ ਹੈ। ਦੋਸਤੋ, ਇਸ ਮੰਤਰ ਨੂੰ ਆਪਾਂ ਕਿਸੇ ਵੀ ਸ਼ਨੀਵਾਰ ਤੋਂ ਸ਼ੁਰੂ ਕਰਨਾ ਹੈ। ਸ਼ਨੀਵਾਰ ਤੋਂ ਸ਼ੁਰੂ ਕਰਨੇ ਤੋਂ ਪਹਿਲਾਂ ਸ਼ਨੀਵਾਰ ਵਾਲੇ ਦਿਨ ਤੁਸਾਂ ਨੇ ਸੱਤ ਤਰ੍ਹਾਂ ਦੀ ਮਠਿਆਈ ਲੈਣੀ ਆ, ਸੱਤ ਪਤਾਸੇ ਲੈਣੇ ਆ, ਸੱਤ ਲੌਂਗ ਲੈਣੇ ਆ, ਸੱਤ ਇਲਾਇਚੀਆਂ ਲੈਣੀਆਂ, ਸੱਤ ਮਿੱਠੇ ਪਾਨ, ਸੱਤ ਨਿੰਬੂ, ਸੱਤ ਜੈਫਲ, ਇੱਕ ਬੱਕਰੇ ਦੀ ਕਲੇਜੀ ਲੈਣੀ ਹੈ, ਇੱਕ ਦੇਸੀ ਮੁਰਗੀ ਦਾ ਅੰਡਾ ਲੈਣਾ ਹੈ ਅਤੇ ਇੱਕ ਬੋਤਲ ਦੇਸੀ ਸ਼ਰਾਬ ਦੀ ਲੈਣੀ ਹੈ। ਇਹ ਸਾਰਾ ਸਮਾਨ ਮਸਾਣ ਦੇ ਵਿੱਚ ਵੀ ਜਾ ਕੇ ਦੇ ਸਕਦੇ ਹਾਂ ਔਰ ਕਿਸੇ ਨਦੀ ਦੇ ਕਿਨਾਰੇ ਤੇ ਵੀ ਦੇ ਸਕਦੇ ਹਾਂ, ਕਿਤੇ ਉਜਾੜ ਦੇ ਵਿੱਚ ਵੀ ਦੇ ਸਕਦੇ ਹਾਂ। ਤੋਂ ਉਸ ਜਗ੍ਹਾ ਤੇ ਬੈਠ ਕੇ ਤੁਸੀਂ ਜੋ ਮੈਂ ਮੰਤਰ ਦੱਸਾਂਗਾ, ਉਹਦੀਆਂ ਦੋ ਮਾਲਾਂ ਦਾ ਜਾਪ ਕਰਕੇ ਵਾਪਸ ਆ ਕੇ ਆਪਣੇ ਘਰ ਦੇ ਵਿੱਚ ਜਿਸ ਵੀ ਕਮਰੇ ਦੇ ਵਿੱਚ ਕਰਨਾ, ਉਸ ਕਮਰੇ ਦੇ ਵਿੱਚ ਸਾਫ਼ ਸਫਾਈ ਹੋਣੀ ਚਾਹੀਦੀ ਹੈ, ਕਾਲਾ ਆਸਣ ਹੋਣਾ ਚਾਹੀਦਾ, ਕਾਲਾ ਤੁਹਾਡੇ ਵਸਤਰ ਹੋਣੇ ਚਾਹੀਦੇ ਆ, ਕਾਲੇ ਹਕੀਕੀ ਮਾਲਾ 'ਤੇ ਰੋਜ਼ਾਨਾ ਦੋ ਮਾਲਾ ਦਾ ਜਾਪ ਕਰਨਾ ਹੈ ਤੁਸਾਂ ਨੇ। ਅਤੇ ਇਸ ਜਾਪ ਨੂੰ ਕਰਨੇ ਤੋਂ ਪਹਿਲਾਂ ਇੱਕ ਚਮੁਖੀਆ ਚਿਰਾਗ ਜਗਾਉਣਾ ਹੈ। ਚਿਰਾਗ ਦੇ ਵਿੱਚ ਥੋੜ੍ਹੇ ਜਿਹੇ ਕਾਲੇ ਮਾਂਹ ਪਾਉਣੇ, ਕਾਲੇ ਤਿਲ ਪਾਉਣੇ ਆ, ਥੋੜ੍ਹਾ ਜਿਹਾ ਸੰਦੂਰ ਰੱਖ ਕੇ, ਜਲ ਰੱਖ ਕੇ ਇਸ ਪਾਠ ਨੂੰ ਸ਼ੁਰੂ ਕਰਨਾ ਹੈ। ਪਾਠ ਉਹ ਇਸ ਤਰ੍ਹਾਂ ਹੈ। ਆਦੇਸ਼ ਗੁਰੂ ਕਾ, शमशान घाट से चली मसानी, एक हाथ में खप्पर लिए, दूसरे हाथ में खंडा लिए, आगे पीछे चले भूत प्रेतों की टोली, चले औगड़ और चले अघोरी और चले मसान, मरघट मसान की रानी, आओ आओ माता रानी मसानी, मेरी बुलाई आओ, मेरे गुरु की बुलाई आओ। भूत को बांध, जनात को बांध, जिन्न को बांध, मड़ी को बांध, मसान को बांध, किए को बांध, करवाए को बांध, भेजे को बांध, भजवाए को बांध, खाने भोगे को बांध, अंदर का बांध, बाहर का बांध, ऊपर से बांध, नीचे से बांध, दाएं से बांध, बाएं से बांध, शरीर के आंग आंग को बांध, दर्द पीड़ा को बांध, दिन के दिन में बांध, रात के रात में बांध। किसके कहने पर बांधेंगी? गुरु गोरखनाथ के कहने से। किसके कहने पर बांधेंगी? नांगे गुरु के कहने पर। किसके कहने पर बांधेंगी? माता कालका के कहने पर। किसके कहने से बांधेंगी? शिव शंभू शिव शंकर भोले से के कहने से। दुहाई तुझे नौ नाथ चौरासी सिद्धों की। आदेश गोरखनाथ का। शब्द साचा पिंड काचा, देखूं माता मसानी तेरे इल्म का तमाशा। सत्य का नाम आदेश, ਆਦੇਸ਼, ਆਦੇਸ਼। ਦੋਸਤੋ, ਇਹ ਮਹਾਕਾਲੀ ਕਾਲਕਾ ਜਾਣੀ ਕਿ ਮਾਤਾ ਮਸਾਣੀ ਦਾ ਦੇਸੀ ਸ਼ਾਬਰ ਮੰਤਰ ਹੈ। ਦੋਸਤੋ, ਇਹਨੂੰ ਸਿੱਧ ਕਰਨੇ ਦੇ ਲਈ ਜਿਨ੍ਹਾਂ ਨੇ ਵੀ ਕੋਸ਼ਿਸ਼ ਕਰਨੀ ਹੋਵੇ ਤਾਂ ਆਪਣੇ ਗੁਰੂ ਦੇ ਹੁਕਮ ਦੇ ਨਾਲ, ਗੁਰੂ ਦੀ ਸਲਾਹ ਦੇ ਨਾਲ, ਗੁਰੂ ਕੋਲ ਰਹਿ ਕੇ ਕਰਵਾਵੇ ਜਾਂ ਗੁਰੂ ਦੇ ਕੋਲ ਰਹਿ ਕੇ ਤੁਹਾਨੂੰ ਇਸ ਸ਼ਾਬਰ ਮੰਤਰ ਨੂੰ ਸਿੱਧ ਕਰਨੇ ਦਾ ਸਮਾਂ ਮਿਲਦਾ ਤਾਂ ਜ਼ਰੂਰ ਕਰ ਸਕਦੇ ਹੋ। ਜੇਕਰ ਤੁਹਾਡੇ ਗੁਰੂ ਤੁਹਾਨੂੰ ਇਜਾਜ਼ਤ ਨਹੀਂ ਦਿੰਦੇ ਤਾਂ ਫਿਰ ਇਸ ਸ਼ਾਬਰ ਮੰਤਰ ਨੂੰ ਹੱਥ ਨਾ ਪਾਇਓ, ਕਿਉਂਕਿ ਇਹਦੇ ਨਾਲ ਕੋਈ ਮਾੜਾ ਹੋ ਗਿਆ ਉਹਦੇ ਜ਼ਿੰਮੇਵਾਰ ਖੁਦ ਤੁਸੀਂ ਹੋਵੋਗੇ, ਕੋਈ ਬੁਰਾ ਹੋ ਗਿਆ ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਸੋ ਦੋਸਤੋ, ਜਿਹੜੇ ਮੇਰੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ ਹੈ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।